ਲੈ ਵੀ ਮੁੰਡਿਆ, ਸਮਾਰ ਕੇ ਜੇ ਮਾਰਦੇ ਕੈਮਰਾ, ਮਾਊਸ ਕਲਰ ਦਾ ਸਾਡਾ ਸਭ ਤੋਂ ਹਿੱਟ ਡਿਜ਼ਾਈਨ। ਘੇਰੇ ਤੇ ਵਰਕ ਆ ਗਿਆ, ਬਾਜੂ ਕੱਢੇ ਹੋਏ ਆ, ਬੈਕ ਤੇ ਵਰਕ ਆ। ਚੱਕ ਵੀ ਮੈਨੂੰ ਉੱਪਰ ਸਮਾਰ ਕੇ ਦਿਖਾ। ਲਓ ਜੀ, ਓਕੇ ਰਿਪੋਰਟ, ਗੱਲਬਾਤ ਰੱਖ ਦੇ ਬੰਦ। ਲਓ ਜੀ ਲਓ, ਸਾਰੇ ਪੰਜਾਬ ਦੀ ਰੇਟ ਦੀ ਫੁੱਲ ਗਰੰਟੀ ਦਾ ਦਿਖਾ ਦੇ। ਸੱਤ ਸੌ ਰੁਪਏ ਦਾ ਇੱਕ, ਤੇਰਾਂ ਸੌ ਦੇ ਦੋ। ਜੇ ਲੈਣੇ ਆ ਵੇਚਣ ਵਾਸਤੇ ਦਸ ਸੂਟ ਇਕੱਠੇ, ਬਾਹਠ ਸੌ ਪੰਜਾਹ ਦੇ ਦਸ ਸੂਟ। ਧਿਆਨ ਨਾਲ ਸੁਣ ਲਓ ਜੀ, ਸਿੰਗਲ ਸੂਟ ਸੱਤ ਸੌ ਰੁਪਏ ਦਾ, ਸੱਤ ਸੌ ਨਹੀਂ, ਹੱਚ ਭੁੱਲ ਜਾਂਦਾ ਮੈਂ ਵਾਰ-ਵਾਰ, ਛੇ ਸੌ ਨੜਿੰਨਵੇਂ ਦਾ ਤੇ ਦੋ ਲੈਣੇ ਆ ਤੇਰਾਂ ਸੌ ਦੇ। ਜੇ ਲੈਣੇ ਆ ਦਸ ਸੂਟ, ਛੇ ਸੌ ਪੱਚੀ ਰੁਪਏ ਦੇ ਹਿਸਾਬ ਨਾਲ। ਜੇ ਲੈਣੇ ਆ ਵੀਹ ਸੂਟ ਤਾਂ ਫਿਰ ਪੰਜ ਸੌ ਅਠਾਨਵੇਂ ਅਠਾਨਵੇਂ ਅਠਾਨਵੇਂ। ਮਿਲਣੇ ਕਿੱਥੇ ਆ? ਪੰਡਤਾਂ ਦੀ ਹੱਟੀ ਤੇ। ਖੁੱਲਾ ਚੈਲੰਜ ਆ, ਰੇਟ ਦੀ ਗਾਰੰਟੀ ਆ। ਸਿੰਗਲ ਪੀਸ ਹੈਗਾ ਜੀ ਛੇ ਸੌ ਨੜਿੰਨਵੇਂ ਰੁਪਏ ਦੇ ਵਿੱਚ, ਛੇ ਸੌ ਨੜਿੰਨਵੇਂ ਚੈਲੰਜ ਕਰਤਾ। ਦੋ ਲੈਣੇ ਆ ਤੇਰਾਂ ਸੌ ਦੇ, ਪੰਡਤਾਂ ਦੀ ਹੱਟੀ ਤੇ ਲੁੱਟ ਲਓ ਮੇਲਾ।